ਜੀ ਸਤਿ ਸ਼੍ਰੀ ਅਕਾਲ, ਕੀ ਹਾਲ ਆ ਜੀ? ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੋ ਗਿਆ ਜੀ ਸਾਢੇ ਚਾਰ ਦਾ, ਦਿਨ ਹੈਗਾ ਅੱਜ ਮੰਗਲਵਾਰ ਤੇ ਬੱਚੇ ਵੀ ਸਕੂਲੋਂ ਆ ਜਾਂਦੇ ਨੇ ਸਵਾ ਕੁ ਤਿੰਨ ਵਜੇ। ਤੇ ਆਪਾਂ ਜਿਹੜੀ ਹੈਗੀ ਆ ਚਾਹ ਜਿਹੜੀ ਰੱਖੀ ਹੋਈ ਆ ਗੈਸ ਤੇ, ਤੇ ਦੁੱਧ ਫਿਰ ਜਿਹੜਾ ਹੈਗਾ ਆ ਪਾ ਲਾਂਗੇ ਚਾਹ 'ਚ ਜਦੋਂ ਚਾਹ ਨੂੰ ਉਬਾਲਾ ਆ ਗਿਆ। ਤੇ ਸਬਜ਼ੀ ਜਿਹੜੀ ਹੈਗੀ ਅੱਜ ਆਪਾਂ ਬਣਾਵਾਂਗੇ ਜੀ ਭਿੰਡੀਆਂ ਦੀ। ਭਿੰਡੀਆਂ ਕੱਟਦੇ ਆ, ਧੋ ਸਵਾਰ ਕੇ ਮੇਰੀਆਂ ਰੱਖੀਆਂ ਹੋਈਆਂ ਨੇ, ਮਤਲਬ ਧੋਤੀਆਂ ਹੋਈਆਂ ਨੇ, ਸਵਾਰੀਆਂ ਹੋਈਆਂ ਨੇ, ਧੋ ਕੇ ਮੈਂ ਰੱਖ ਲਈਆਂ ਸੀ ਸਵੇਰੋਂ। ਫੇਰ ਨਾ ਜਦੋਂ ਪਾਣੀ ਚੰਗੀ ਤਰ੍ਹਾਂ ਸੁੱਕ ਜਾਵੇ ਤੇ ਫੇਰ ਭਿੰਡੀਆਂ ਕੱਟੀਏ, ਫੇਰ ਜਿਹੜੀ ਆ ਵਧੀਆ ਬਣਦੀਆਂ ਨੇ ਸਬਜ਼ੀ, ਜਿਹੜੀ ਵਧੀਆ ਬਣ ਕੇ ਤਿਆਰ ਹੁੰਦੀ ਆ। ਨਹੀਂ ਗਿੱਲੀਆਂ ਜੀਆਂ ਜ਼ਿਆਦਾ ਲਾਲਾਂ ਜੀਆਂ ਛੱਡ ਦਿੰਦੀਆਂ ਨੇ। ਵੈਸੇ ਤਾਂ ਨਿੰਬੂ ਆਪਾਂ ਪਾ ਸਕਦੇ ਹੁੰਨੇ ਹੈਗੇ, ਪਰ ਨਿੰਬੂ ਨਾਲ ਲਾਲਾਂ ਜਿਹੜੀਆਂ ਮਰ ਜਾਂਦੀਆਂ ਨੇ। ਅੱਗੇ ਵੀ ਆਪਾਂ ਜਿਹੜੀ ਸਬਜ਼ੀ ਦੀ ਵੀਡੀਓ ਤਾਂ ਪਾਈ ਹੋਈ ਆ, ਅੱਜ ਆਪਾਂ ਜਿਹੜੀ ਹੈਗੀ ਰੈਸਪੀ ਨਹੀਂ ਦੇਣੀ ਹੈਗੀ। ਨਿੰਬੂ ਨਾਲ ਲਾਲਾਂ ਲਾਲਾਂ ਜਿਹੜੀਆਂ ਬਿਲਕੁਲ ਮਰ ਜਾਂਦੀਆਂ ਨੇ। ਤੇ ਤੁਸੀਂ ਇਹ ਦੇਖਣੀ ਆ ਤਾਂ ਪਿੱਛੇ ਥੋੜੇ ਦਿਨ ਹੀ ਪਹਿਲਾਂ ਪਾਈ ਆ ਮੈਂ, ਤੁਸੀਂ ਉੱਥੇ ਦੇਖ ਸਕਦੇ ਹੋ। ਤੇ ਚਾਹ 'ਚ ਆਪਾਂ ਪਾ ਲੈਣਾ ਇਹ ਦੁੱਧ, ਕਿਉਂਕਿ ਪਿੰਡਾਂ ਵਾਲਿਆਂ ਨੂੰ ਕੁਛ ਹੋ ਜਾਵੇ ਚਾਹ ਨਹੀਂ ਛੱਡਦੇ ਹੁੰਦੇ, ਚਾਹ ਪੀਣੀ ਜ਼ਰੂਰੀ ਆ। ਲੋ ਜੀ ਆਪਾਂ ਬੱਚਿਆਂ ਨੂੰ ਚਾਹ ਦੇ ਦਈਏ।
ਮੈਂ ਰੱਖ ਦੇਣਾ ਹੁਣ ਇੱਧਰ ਉੱਠਦਾ।
ਲਓ ਜੀ ਬੱਚਿਆਂ ਨੇ ਚਾਹ ਜਿਹੜੀ ਪੀ ਲਈ ਆ। ਅੰਦਰ ਜਿਹੜੀ ਗਰਮੈਸ਼ ਬਹੁਤ ਜ਼ਿਆਦਾ ਹੋ ਗਈ, ਸੇਕ ਮਾਰਨ ਲੱਗ ਗਿਆ। ਅਸੀਂ ਫਿਰ ਇੱਥੇ ਬਾਹਰ ਆ ਗਏ ਆ।
ਦੇਖੋ, ਮੈਂ ਹੋਮਵਰਕ ਕਰਨਾ।
ਇਹ ਬੈਠੇ ਆਪਦੀ ਪੜ੍ਹਾਈ ਕਰਦੇ ਆ ਤੇ ਮੈਂ ਸਬਜ਼ੀ ਕੱਟ ਲੈਣੀ ਆ, ਨਾਲੇ ਪੀ ਲੈਂਦੇ ਚਾਹ, ਕਿਉਂਕਿ ਜੇ ਹੁਣ ਕੱਟੀ ਹੋਊ ਨਾ ਸਬਜ਼ੀ ਫਿਰ ਟਾਈਮ ਨਾਲ ਜਿਹੜੀ ਬਣਾਈ ਜਾਊਗੀ।
ਦੋ ਕੁ ਮਿੰਟਾਂ ਫੇਰ ਫੜ ਲੈ, ਮੈਂ ਸਿਰਫ ਆਹੀ।
ਭਿੰਡੀਆਂ ਤੇ ਕਰੇਲੇ ਗਰਮੀਓ ਗਰਮੀ ਚੱਲਦੇ ਨੇ ਤੇ ਤੇਲ ਦਾ ਖੋਅ ਹੁੰਦੇ ਆ,
ਚੱਲ ਯਾਰ, ਤੂੰ ਫੜ ਲੈ ਦੋ ਕੁ ਮਿੰਟ।
ਤੇਲ ਬਹੁਤ ਲੱਗਦਾ ਇਹ ਸਬਜ਼ੀ ਨੂੰ, ਭਿੰਡੀਆਂ ਨੂੰ ਤੇ ਕਰੇਲਿਆਂ ਨੂੰ।
ਓ ਆ
ਟਾਈਮ ਵੀ ਜਿਹੜਾ ਹੈਗਾ ਸਾਢੇ ਚਾਰ ਦਾ ਪੌਣੇ ਪੰਜ ਦਾ ਹੋ ਗਿਆ ਆ। ਬੱਚਿਆਂ ਨੂੰ ਮੈਂ ਚਾਹ ਠੰਡੀ ਕਰਕੇ ਪਿਆਤੀ ਆ, ਆਪਦੀ ਚਾਹ ਮੈਂ ਲੈ ਆਈ ਹਾਂ।
ਮ ਆਤਮ
ਮੈਂ ਥੋੜ੍ਹੀ ਜਿਹੀ ਠੰਡੀ ਹੋਈ ਪੀਨੀ ਆ।
ਕੋਈ
ਬੱਦਲ ਜਿਹੇ ਸੀਗੇ, ਮੈਂ ਮੰਜੇ ਇੱਥੇ ਡਾਏ, ਹੁਣ ਧੁੱਪ ਲੱਗਦੀ ਆ। ਪੰਜ ਕੁ ਮਿੰਟ ਦਸ ਕੁ ਮਿੰਟ ਤੱਕ ਇੱਥੇ ਛਾਂ ਆ ਜਾਣੀ ਆ।
ਕੋਈ ਕੀ ਮਾਤਰਾ ਸ਼ੋ ਬਕਵਾਸ।
ਦੋ ਦਸ
ਜਸਨੇ ਤੂੰ ਵੀ ਹੋਮਵਰਕ ਕਰ ਲਾ, ਦੀਦੀ ਤਾਂ ਕਰੀ ਜਾਂਦੀ ਹੈ,
ਹਾਂ ਮੈਂ ਇੱਕ ਤਾਂ ਕਰ
ਇੱਕ ਵੀ ਤਾਂ ਕਰਨਾ ਹੀ।
ਕਰ ਲਾਂਗੇ ਬਾਅਦ ਵਿੱਚ।
ਪਹਿਲਾਂ ਇਹਦਾ ਕਰੇਂਗੇ ਫੇਰ ਕਰੇਗਾ ਇਹ ਤਾਂ ਆਪਦਾ ਆਪ ਕਰਦੀ, ਤੂੰ ਆਪਦਾ ਕਰ।
ਫੜ ਲਾ।
ਛੱਡ, ਇੱਥੇ ਰੱਖ ਦੋ ਦਾਲ। ਤੇਰੇ ਮੂੰਹ ਤੇ ਗੋਡਾ ਪਿਆ ਲਾ।
ਵੀਡੀਓ ਨੂੰ ਤੁਸੀਂ ਪੂਰਾ ਦੇਖਿਆ ਕਰੋ, ਜੇ ਵਧੀਆ ਲੱਗਦੀ ਹੁੰਦੀ ਆ ਤਾਂ ਕਮੈਂਟ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ।
ਵਾਲ ਮੰਮੀ ਸਾਰੇ ਖਿੱਲਰ ਗਏ।
ਤੇਰੇ ਕਿਹੜੇ ਖਿੱਲਣੇ ਨੀ, ਤੇਰੇ ਕਿਹੜੇ ਖਿੱਲਣੇ ਨੀ।
ਮੂਹਰੇ ਖੇਡੇ ਤੇ ਬੈਠੇ ਤੇ ਸਾਰਾ ਭੂਤ ਬਣ ਗਿਆ।
ਉਹ ਫਿਰ ਹਵਾ ਨਾਲ ਪੁੱਤ ਉੱਡਦੇ ਆ ਵਾਲ।
ਮੰਮੀ, ਪਹਿਲਾਂ ਕਿੰਨਾ ਸੋਹਣਾ ਬੱਦਲ ਹੋਇਆ ਹੋਇਆ ਸੀਗਾ।
ਹੁਣ ਤਾਂ ਨਿਕਲੇ ਆਈ ਲੈ।
ਹੂੰ ਤੁਹਾਡੇ ਵੱਲੀ ਤਾਂ ਛਾਂ ਏ, ਵੈਸੇ ਤਾਂ ਮੈਨੂੰ ਵੀ ਛਾਂ ਏ। ਆਹ ਤੂਤ ਦੀ ਛਾਂ ਹੈਗੀ ਆ ਆਪਾਂ ਨੂੰ। ਸੂਰਜ ਇੱਧਰ ਨੂੰ ਗਿਆ ਵਿਆ ਨਾ।
ਸ਼ਾਹ ਤਾਂ ਸਾਨੂੰ ਇਹਦੀ ਆ।
ਸ਼ੈੱਡ ਦੀ ਨੀ ਪੁੱਤ, ਤੂਤ ਦੀ ਆ।
ਇੱਧਰੋਂ ਨਿਕਲਦਾ। ਅੱਜ ਮੈਂ ਇੰਨੀ ਸਾਜਰੇ ਸਾਜਰੇ ਉੱਠ ਪਾਪੇ ਨਾਲ ਹੀ। ਮੈਂ ਤਾਂ ਦੋ ਕੁ ਮਿੰਟ ਪਹਿਲਾਂ ਉੱਠੀ। ਜਦੋਂ ਮੈਂ ਉੱਠਿਆ, ਮੇਰੇ ਮੂੰਹ ਦੇ ਕੋਲੇ ਆਏ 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 ਕਾਲੇ ਕਾਲੇ ਮੈਂ ਮੱਛਰ ਤੁਰੇ ਫਿਰਨ।
ਡੈਡੀ ਅਜੇ
ਮੈਂ ਭੱਜ, ਫਿਰ ਮੈਂ ਹਨਾ ਏਦਾਂ ਹੱਥ ਮਾਰ ਮਾਰ ਸਾਰੇ ਭਜਾ।
ਸ਼ਾਮ ਰਾਤ ਨੂੰ ਗਰਮੀ ਹੁੰਦੀ ਹੈ ਜਦੋਂ ਪੈਣ ਲੱਗਦੇ ਆ ਹਨਾ, ਤੇ ਅੱਧੀ ਕੁ ਰਾਤ ਨੂੰ ਫਿਰ ਠੰਡ ਲੱਗਣ ਲੱਗ ਜਾਂਦੀ, ਮਤਲਬ ਦੋ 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 ਵਜੇ ਢਾਈ ਵਜੇ
ਬਾਰਾਂ ਵਜੇ।
ਫਿਰ ਅੰਦਰ ਨੂੰ ਚਲੇ ਜਾਈਦਾ। ਨਹੀਂ, ਬਾਰਾਂ ਵਜੇ ਤੱਕ ਤਾਂ ਨਹੀਂ ਲੱਗਦੀ, ਦੋ ਢਾਈ ਵਜੇ ਲੱਗਦੀ ਆ।
ਜੱਠਾ ਲਾਲ ਆਇਆ ਵਾ, ਜੱਠਾ ਲਾਲ,
ਮਮਾ, ਜੇਠਾ ਲਾਲ ਆ। ਨਹੀਂ ਨਾ, ਇਹ ਡਾਕਟਰ ਰਜਿੰਦਰ ਪ੍ਰਸਾਦ ਆ ਨਾ।
ਨਹੀਂ। ਹਾਂ,
ਜੱਠਾ ਲਾਲ
ਹੈਗਾ ਜੇਠਾ ਲਾਲ।
ਸਾਡਾ ਕਾਰਟੂਨ ਦਾ ਜੇਠਾ ਲਾਲ। ਸਿਟੀ ਜਾ ਕੇ ਨਾ ਮੈਂ ਜੇਠਾ ਲਾਲ ਨਾਲ ਮਿਲ ਕੇ ਆਊਂ।
ਉਹ ਤਾਂ ਹੀਰੋ ਆ ਪੁੱਤ, ਫਿਲਮਾਂ ਦਾ, ਨਾਟਕਾਂ ਦਾ ਹੀਰੋ।
ਹੈਂ, ਉਹ ਦੂਜਾ ਜੇਠਾ ਲਾਲ ਕਾਰਟੂਨ ਦਾ। ਬਕ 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 ਟਾਟਾ ਮਾਰੂਗਾ। ਹਾਂ,
ਫਰੈਂਡ ਆ ਕਿ ਮਧੂਮੱਖੀ ਆ?
ਭਰੈਂਡ ਜੇ ਬਾਹਲੇ ਹੀ ਹੋ ਗਏ ਹੁਣ ਤਾਂ ਡਰ ਹੀ ਲੱਗਦਾ ਰਹਿੰਦਾ ਵੀ ਲੜ ਹੀ ਨਾ ਜਾਣ।
ਮਧੂਮੱਖੀ ਆ।
ਉਹ ਮਧੂਮੱਖੀ ਓਏ। ਓਏ ਨਾਲ ਆ ਓਏ, ਪੰਗਾ ਇਹਦੇ ਨਾਲ ਖਤਰਨਾਕ ਲੀੜੇ ਵੱਢੂ।
ਆ ਆ ਆ
ਓਏ ਤੇ ਮੈਂ ਕਿੰਨੀ ਕੁ
ਆ ਕਿਵੇਂ
ਗਲਤੀ ਮਾਰੀ।
ਤੁਹਾਡੀਆਂ ਵਰਦੀਆਂ ਮੈਂ ਮਸ਼ੀਨ 'ਚ ਪਾਈਆਂ ਹੋਈਆਂ ਧੋਣ ਨੂੰ,
ਡੇ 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 ਡੇ।
ਮੰਮੀ
ਮੰਮੀ, ਦੇਖੋ ਕੀ ਹੋ ਗਿਆ।
ਬਸ ਸੁਕਾਉਣ ਵਾਲੀਆਂ ਰਹਿੰਦੀਆਂ ਨੇ, ਨਿਚੋੜ ਕੇ। ਉਹ ਮੰਜਾ ਏ ਨਾ ਜਿਹੜਾ, ਇਹ ਛਿਪ ਗਿਆ ਪੈਪ 'ਚ।
ਕੰਮ ਨਹੀਂ ਕਰਦਾ।
ਆ ਵੀ ਤੇਰਾ ਕੰਮ ਹੀ ਹੈ, ਮੈਡਮ ਨੂੰ ਦਿਖਾ ਦੀ।
ਸੁਬਾਹ ਤੱਕ ਤਾਂ ਇਹ ਮਿਟ ਜਾਣਾ।
ਆ ਪਾਟਿਆ ਪਿਆ।
ਨੋ, ਇਹ ਕਿਆ ਹੋਈ ਪਈ
ਪਾਟਿਆ ਨੇ।
ਇਹ ਕਿਵੇਂ ਪਾੜ ਗਿਆ ਕਵਰ?
ਆ? ਮੈਂ ਤਾਂ ਸਾਰਾ ਹੀ ਪਾਟਿਆ ਪਿਆ। ਹਾਂ ਵੇ, ਇੱਥੋਂ ਵੀ ਪਾਟਿਆ ਸੀ, ਇੱਥੇ ਟੇਪ ਲਾਈ, ਫਿਰ ਇੱਥੋਂ ਪਾਟ ਗਿਆ, ਫਿਰ ਇੱਥੋਂ ਲਾਈ ਮੈਂ, ਹੁਣ ਇੱਥੋਂ ਪਾਟ ਗਿਆ।
ਕਿਤਾਬਾਂ ਇੰਨੀਆਂ ਮਹਿੰਗੀਆਂ ਆਉਂਦੀਆਂ ਵਾ, ਕੋਈ ਹਾਲ ਨਹੀਂ।
ਮੇਰੀ ਮਹਿੰ ਮੇਰੀ ਮਹਿੰਗੀ ਆਈ ਹੈ, ਇਹਦੀ ਸਸਤੀ ਆਈ ਆ।
ਮੇਰੀ
ਉਹਦੀਆਂ ਆਈਆਂ ਤੀਜੀ ਦੀਆਂ ਸਤਾਰਾਂ ਸੌ ਦੀਆਂ।
ਮੇਰੀਆਂ ਇੱਕ ਹਜ਼ਾਰ ਅੱਠ ਸੌ ਦੀਆਂ।
ਉਹਦੀਆਂ ਫਿਰ ਮਹਿੰਗੀਆਂ ਆਈਆਂ ਹੋਣਗੀਆਂ, ਤੇਰੀਆਂ ਤਾਂ ਅਠਾਰਾਂ ਸੌ ਦੀਆਂ ਆਈਆਂ।
ਮੇਰੀਆਂ ਮੇਰੀਆਂ ਨਹੀਂ ਆਈਆਂ ਅਠਾਰਾਂ ਸੌ ਦੀਆਂ, ਮੇਰੀਆਂ ਆਈਆਂ ਇੱਕ ਹਜ਼ਾਰ ਅੱਠ ਸੌ ਦਸਾਂ ਦੀਆਂ।
ਹਾਂ। ਹਾਂ, ਤੇ ਫਿਰ ਅਠਾਰਾਂ ਸੌ ਦਸ ਹੋ ਗਏ। ਉਹਦੀਆਂ ਤਾਂ ਫਿਰ ਉਦੋਂ ਮਹਿੰਗੀਆਂ ਆਈਆਂ, ਪਤਾ ਨਹੀਂ ਕਿੰਨੇ ਦੀਆਂ
ਮੇਰੀਆਂ
ਨਹੀਂ, ਪਤਾ ਨਹੀਂ
ਆਈਆਂ।
ਮਹਿੰਗੀਆਂ।
ਇੰਨੀ ਕੁ ਇੰਨੇ ਕੁ ਚ ਸੀਗਾ ਕੁਛ।
ਇੱਕ ਹਜ਼ਾਰ ਦੀਆਂ ਤੇਰੀਆਂ ਕਿਤਾਬਾਂ ਸਸਤੀਆਂ, ਇਹਦੀਆਂ ਪੰਜਵੀਂ ਦੀਆਂ ਕਿਤਾਬਾਂ ਸਸਤੀਆਂ ਆਈਆਂ ਨੇ, ਰੇਟ ਮੈਨੂੰ ਪਤਾ ਨਹੀਂ ਕਿੰਨੇ ਦੀਆਂ ਆਈਆਂ ਜਾਣੀ ਕਿ, ਤੇ ਉਹ ਜਿਹੜੀ ਚੌ ਚੌ- ਤੀਜੀ ਦੀਆਂ ਕਿਤਾਬਾਂ ਉਹਦੀਆਂ ਮਹਿੰਗੀਆਂ ਆਈਆਂ।
ਹਜ਼ਾਰ ਦੇ ਨੇੜੇ ਤੇੜੇ ਆਈਆਂ ਹੋਈਆਂ, ਹਜ਼ਾਰ ਦੇ ਨੇੜੇ ਤੇੜੇ ਹੀ ਆਈਆਂ, ਹਜ਼ਾਰ ਦਸ ਵੀਹ ਤੀਹ ਇੰਨੇ ਕੁ ਚ ਹੀ ਆ।
ਤੇਰੀਆਂ ਤਾਂ ਹਜ਼ਾਰ ਕੁ ਦੀਆਂ ਆਈਆਂ ਨੇ।
ਨਹੀਂ, ਆ ਗਿਆ ਇੱਕ ਹਜ਼ਾਰ ਸੱਠਾਂ ਦੀ।
ਉਹਦੀ ਤੇਰੀਆਂ ਇੱਕ ਹਜ਼ਾਰ ਸੱਠਾਂ ਦੀਆਂ ਆਈਆਂ, ਉਹਦੀਆਂ ਸਤਾਰਾਂ ਸੌ ਦੀਆਂ ਆਈਆਂ।
ਇੱਕ ਪਤਾ ਨਹੀਂ ਗਿਆਰਾਂ ਸੌ ਸੱਠਾਂ ਦੀਆਂ ਸੀ, ਪਤਾ ਨਹੀਂ ਇੱਕ ਹਜ਼ਾਰ ਸੱਠਾਂ ਦੀਆਂ ਸੀ।
ਉਹਦੀਆਂ ਸਤਾਰਾਂ ਸੌ ਦੀਆਂ ਆਈਆਂ। ਤੀਜੀ ਦੀਆਂ ਕਿਤਾਬਾਂ ਸਤਾਰਾਂ ਸੌ ਦੀਆਂ, ਪੰਜਵੀਂ ਦੀਆਂ ਹਜ਼ਾਰ ਦੀਆਂ।
ਗਿਆਰਾਂ ਸੌ।
ਅੱਗੇ ਜਿਵੇਂ ਜਿਵੇਂ ਕਲਾਸ ਵੱਧਦੀ ਸੀ, ਕਿਤਾਬਾਂ ਦੇ ਰੇਟ ਵੱਧਦੇ ਸੀ। ਹੁਣ ਰੇਟ ਛੋਟੀਆਂ ਕਲਾਸਾਂ ਵਾਲਿਆਂ ਦੇ ਬਾਹਲੇ ਆ।
ਮਿੱਤਰਾਂ ਦੇ ਯਾਰ ਚੱਲਦੇ ਆ, ਦੇਖਣਾ ਮੈਂ।
ਚਲੋ ਜੀ, ਆਪਾਂ ਜਿਹੜੀ ਹੈਗੀ ਸਬਜ਼ੀ ਕੱਟ ਲਈਏ, ਫਿਰ ਮਿਲਦੇ ਆ ਤੁਹਾਨੂੰ।
ਮਿੱਤਰਾਂ ਦਾ ਯਾਰ ਚੱਲਦਾ, ਮਿੱਤਰਾਂ ਦਾ ਯਾਰ ਚੱਲ।
ਆਪਾਂ ਸਬਜ਼ੀ ਬਣਾਉਣ ਲੱਗੇ ਆ। ਮੈਂ ਜਿਹੜਾ ਹੈਗਾ ਬਾਹਰ ਹੀ ਜਿਹੜਾ ਇੰਡਕਸ਼ਨ ਰੱਖ ਲਿਆ, ਇੰਡਕਸ਼ਨ ਤੇ ਬਣਾ ਲੈਣੀ ਆ, ਕਿਉਂਕਿ ਗੈਸ ਆ ਜਿਹੜਾ ਆਪਣਾ ਸਲੋਅ ਚੱਲਦਾ, ਖਰਾਬ ਆ, ਤੇ ਨਾਲੇ ਬਾਹਰ ਇੱਥੇ ਹਵਾ ਲੱਗਦੀ ਆ, ਹਵਾ ਆ ਰਹੀ ਆ। ਰਸੋਈ ਛੋਟੀ ਹੋਣ ਕਰਕੇ ਗਰਮੀ ਜ਼ਿਆਦਾ ਆਉਂਦੀ ਹੈ, ਗਰਮੈਸ਼ ਹੋ ਜਾਂਦੀ ਹੈ। ਤੇ ਆਪਾਂ ਜਿਹੜੀ ਸਬਜ਼ੀ ਆ ਫਿਰ ਇੱਥੇ ਇੰਡਕਸ਼ਨ ਤੇ ਹੀ ਬਣਾ ਲੈਂਦੇ ਆ। ਹੁਣ ਇਹ ਨਾ ਕਿ ਉਹ ਵੀ ਭਿੰਡੀਆਂ ਦੀ ਸਬਜ਼ੀ ਇਹ ਜਿਹੜੀ ਕੁੱਕਰ 'ਚ ਬਣਾਈ ਜਾਂਦੀ ਹਾਂ ਮੈਂ, ਇਹਦੇ ਤੇ ਢੱਕਣ ਨਹੀਂ ਲਾਉਂਦੀ ਹੈਗੀ ਕੁੱਕਰ ਵਾਲਾ, ਪਲੇਟ ਰੱਖ ਦੂੰਗੀ ਉੱਪਰ।
ਮੰਮਾ ਜੀ, ਸੌਸ ਥੱਲੇ ਕਰ ਮੰਮਾ, ਥੱਲੇ ਕਰ ਦੇ ਸੌਸ,
ਇਹ ਇੰਡਕਸ਼ਨ ਵਾਲੀ ਹੈ ਜਿਹੜੀ,
ਥੱਲੇ ਕਰ।
ਇਹ ਜਿਹੜੀ ਇੰਡਕਸ਼ਨ ਵਾਲੀ ਕੜਾਹੀ ਆਪਣੇ ਹੈ ਨਹੀਂ ਗੀ, ਕੁੱਕਰ ਹੀ ਆ, ਤਾਂ ਕਰਕੇ ਮੈਂ ਜਿਹੜੀ ਹੈਗੀ ਆ ਸਬਜ਼ੀ ਭਿੰਡੀਆਂ ਦੀ ਇਹਦੇ ਵਿੱਚ ਬਣਾਉਣ ਲੱਗੀ ਆ। ਮੈਂ ਤੜ ਮਿਰਚ ਪਿਆਜ਼ ਆ ਜਿਹੜੇ ਪਾ ਤੇ ਆ ਤੇ ਮਿਰਚਾਂ ਜਿਹੜੀਆਂ ਮੈਂ ਹਰੀਆਂ ਕੱਟ ਲੈਂਦੀ ਹਾਂ। ਹਰੀ ਮਿਰਚ ਦਾ ਜਿਹੜਾ ਆਪਾਂ ਤੜਕਾ ਲਾਵਾਂਗੇ ਤੇ ਨਾਲ ਹੀ ਆਪਾਂ ਇਹਦੀ ਫਲੇਮ ਆ ਜਿਹੜੀ ਵੱਧ ਘੱਟ ਕਰ ਸਕਦੇ ਹੁੰਦੇ ਆ। ਕਰ ਤਾਂ ਗੈਸ ਦੀ ਵੀ ਸਕਦੇ ਆ, ਪਰ ਗੈਸ ਆ ਜਿਹੜਾ ਆਪਣਾ ਪਹਿਲਾਂ ਹੀ ਸਲੋ ਚੱਲਦਾ ਹੈ। ਤੇ ਹੁਣ ਇਹਦੇ ਵਿੱਚ ਪਾ ਦਿਆਂਗੇ ਇਹ ਵਾਲੀਆਂ ਹਰੀਆਂ ਮਿਰਚਾਂ। ਪਤਾ ਕੀ ਹੈ, ਜਦੋਂ ਹੌਲੀ ਹੌਲੀ ਗੈਸ ਚੱਲੇ ਨਾ ਫਿਰ ਗੁੱਸਾ ਜਿਹਾ ਆਉਣ ਲੱਗ ਜਾਂਦਾ, ਅੱਗ ਜਿਹੀ ਘੱਟ ਮੱਚਦੀ ਹੋਵੇ ਜਦੋਂ। ਮੈਨੂੰ ਤਾਂ ਐਂ ਹੁੰਦਾ ਛੇਤੀ ਛੇਤੀ ਜਿਹੜੀ ਚੀਜ਼ ਆ ਬਣਾਉਣੀ ਆ ਬਣਾ ਦਿਆਂ ਮੈਂ, ਇੰਨਾ ਟਾਈਮ ਨਹੀਂ ਲਾਉਣਾ, ਜਲਦੀ ਜਲਦੀ ਕੰਮ ਕਰਕੇ ਖੁਸ਼ ਹਾਂ। ਇੱਧਰ ਨਾਲ ਆਪਣੀ ਰਸੋਈ ਆ, ਇਹ ਇੱਥੇ ਆਪਣਾ ਚੁੱਲ੍ਹਾ ਚੌਂਕਾ ਆ। ਚੁੱਲ੍ਹਾ ਜਿਹੜਾ ਮੈਂ ਨਹੀਂ ਵਰਤਦੀ ਹੈਗੀ, ਚੁੱਲ੍ਹਾ ਇੱਕ ਇੱਥੇ ਆ ਚੁੱਲ੍ਹਾ, ਇੱਕ ਆਪਣਾ ਹੈਗਾ ਸ਼ੈੱਡ ਥੱਲੇ ਸਲੇਟਾਂ ਥੱਲੇ ਬਣਾਇਆ ਹੋਇਆ, ਦੋ ਚੁੱਲ੍ਹੇ ਆ। ਥੋੜ੍ਹੀ ਜਿਹੀ ਆਪਾਂ ਲਾ ਦਿੰਦੇ।
ਸ਼ੈੱਡ ਥੱਲੇ ਜਿਹੜਾ ਬਣਾਇਆ ਨਾ, ਉਹ ਫਿਰ ਮੀਂਹ ਕਣੀ ਵਾਸਤੇ ਕਈ ਵਾਰ ਆਪਾਂ ਸਾਗ ਸੂਗ ਧਰਨਾ ਹੁੰਦਾ ਹੈ ਨਾ, ਫਿਰ ਲੋਟ ਨਹੀਂ ਆਉਂਦਾ। ਤਾਂ ਕਰਕੇ ਜਿਹੜਾ ਸਲੇਟਾਂ ਥੱਲੇ ਇੱਕ ਚੁੱਲ੍ਹਾ ਬਣਾਇਆ। ਵੈਸੇ ਤਾਂ ਪਹਿਲਾਂ ਇਹ ਵਾਲਾ ਚੁੱਲ੍ਹਾ ਚੌਂਕਾ ਹੀ ਆਪਣਾ ਸੀਗਾ ਜਿੱਥੇ ਮੈਂ ਖੜੀ ਆ। ਇੱਥੇ ਮਤਲਬ ਇੱਥੇ ਕਿਤੇ ਚੁੱਲ੍ਹਾ ਆ ਨਾਲ, ਇੱਥੇ ਜੇ ਇੱਧਰਲੀ ਸਾਈਡ ਤੇ। ਤੇ ਭੈਣਾਂ ਦੇ ਕਮੈਂਟ ਆਉਂਦੇ ਸੀਗੇ ਵੀ ਤੁਸੀਂ ਜਿਹੜੇ ਲਾਈਵ ਨਾਲ ਮੇਰੇ ਨਾਲ ਜੁੜਦੇ ਹੁੰਦੇ ਸੀ ਵੀ ਤੁਸੀਂ ਹੁਣ ਲਾਈਵ ਕਿਉਂ ਨਹੀਂ ਆਉਂਦੇ। ਦੇਖੋ ਜੀ, ਲਾਈਵ ਆਉਣ ਲਈ ਨਾ ਟਾਈਮ ਜ਼ਿਆਦਾ ਚਾਹੀਦਾ ਆ, ਤੇ ਜਿਹੜਾ ਕਿ ਮੇਰੇ ਕੋਲ ਹੈ ਨਹੀਂਗਾ ਟਾਈਮ। ਤੇ ਇੱਕ ਨੈਟਵਰਕ ਪ੍ਰੋਬਲਮ ਹੋ ਜਾਂਦੀ ਹੈ, ਨੈਟ ਆ ਜਿਹੜਾ ਘੱਟ ਚੱਲਦਾ ਆ, ਤਾਂ ਕਰਕੇ ਆਪਾਂ ਜਿਹੜਾ ਲਾਈਵ ਘੱਟ ਆਈਦਾ ਆ, ਤੇ ਵਾਈਫਾਈ ਆਪਣਾ ਜਿਹੜਾ ਆ ਬੰਦ ਆ, ਤਾਂ ਕਰਕੇ ਆਪਾਂ ਲਾਈਵ ਨਹੀਂ ਆਉਂਦੇ। ਲਓ ਜੀ, ਹੁਣ ਇਹਨਾਂ ਦੇ ਆਪਾਂ ਜਿਹੜਾ ਹੈਗਾ ਆ ਪੱਕਣ ਦਾ ਇੰਤਜ਼ਾਰ ਕਰਾਂਗੇ। ਇੱਥੇ ਲਾ ਦਿਆਂਗੇ ਪਲੇਟ। ਲਓ ਜੀ, ਸਬਜ਼ੀ ਆਪਣੀ ਪੱਕਦੀ ਨੂੰ ਨਾ ਵਾਹਵਾ ਟਾਈਮ ਹੋ ਗਿਆ। ਲਾਲਾਂ ਛੱਡਦੀ ਆ ਨਾ ਸਬਜ਼ੀ, ਤਾਂ ਉਹਦੇ ਵਿੱਚ ਆਪਾਂ ਪਾਉਣਾ ਆ ਨਿੰਬੂ ਇੱਕ ਕੱਟ ਕੇ, ਇਹਨੂੰ ਇਹਦੇ ਬੀਜ ਕੱਢ ਦੇਣੇ ਆ ਚੰਗੀ ਤਰ੍ਹਾਂ, ਜਿਹੜੇ ਬੀਜ ਆ ਕੱਢ ਦੇਣੇ ਆ, ਤੇ ਇਹਦਾ ਜਿਹੜਾ ਰਸਾ ਆ ਵਿੱਚ ਨਿਚੋੜ ਦੇਣਾ ਆ ਚੰਗੀ ਤਰ੍ਹਾਂ। ਬਿਲਕੁਲ ਲਾਲਾਂ ਨਹੀਂ ਬਣਦੀਆਂ, ਜਮਾਂ ਨਹੀਂ ਬਣਦੀਆਂ, ਬਿਲਕੁਲ ਹੀ ਮਰ ਜਾਣਗੀਆਂ। ਹਾਂਜੀ, ਤੇ ਇੱਕ ਦੋ ਤਿੰਨ ਜਾਣਿਆਂ ਦੇ ਕਮੈਂਟ ਆਏ, ਤੁਹਾਡਾ ਵਾਚ ਟਾਈਮ ਕੰਪਲੀਟ ਹੋ ਗਿਆ। ਹਾਂਜੀ, ਮੇਰਾ ਵਾਚ ਟਾਈਮ ਆ ਜਿਹੜਾ ਪਰਸੋਂ ਨੂੰ ਮੇਰਾ ਜਿਹੜਾ ਹੈਗਾ ਆ ਹੋ ਜਾਊਗਾ ਇਕੱਤੀ ਸੌ ਘੰਟਾ, ਮਤਲਬ ਹਾਫ ਮੋਨੀਟਾਈਜ਼ ਹੋ ਜਾਊਗਾ। ਬਾਕੀ ਦਾ ਵੀ ਦਸ ਪੰਦਰਾਂ ਦਿਨ ਦੇ ਵਿੱਚ ਵਿੱਚ ਜਿਹੜਾ ਕੋਸ਼ਿਸ਼ ਕਰਾਂਗੇ ਵੀ ਹੋ ਜਾਵੇ।
ਲਓ ਜੀ, ਹੁਣ ਇਹਨੂੰ ਥੋੜ੍ਹਾ ਜਿਹਾ ਸੇਕ ਲਵਾ ਲਾਂਗੇ ਤੇ ਲਾਲਾਂ ਜਿਹੜੀਆਂ ਬਿਲਕੁਲ ਵੀ ਨਹੀਂ ਬਣਨੀਆਂ। ਜੇ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ। ਬਸ ਸਬਜ਼ੀ ਆਪਾਂ ਬਣਾ ਲਈ ਆ ਤੇ ਕੱਪੜੇ ਜਿਹੜੇ ਆਪਣੇ ਧੋ ਕੇ ਸੁੱਕਣੇ ਪਾਏ ਹੋਏ ਆ, ਮੈਂ ਸ਼ਾਮ ਨੂੰ ਕੱਪੜੇ ਧੋਤੇ ਚਾਰ ਕੁ ਵਜੇ, ਕਿਉਂਕਿ ਨਾਲ ਫਿਰ ਨਾ ਯੂਨੀਫਾਰਮ ਧੋਤੀਆਂ ਜਾਂਦੀਆਂ ਬੱਚਿਆਂ ਦੀਆਂ, ਤਾਂ ਕਰਕੇ ਜਿਹੜੇ ਮੈਂ ਸ਼ਾਮ ਨੂੰ ਕੱਪੜੇ ਧੋਤੇ ਆ। ਤੇ ਹੁਣ ਜਿਹੜਾ ਆ ਗਰਮੀਆਂ ਦੇ ਵਿੱਚ ਰੈਗੂਲਰ ਹੀ ਆਪਾਂ ਜਿਹੜੇ ਹੈਗੇ ਆ ਕੱਪੜੇ ਸ਼ਾਮ ਨੂੰ ਹੀ ਧੋਇਆ ਕਰਾਂਗੇ। ਬਸ ਥੋੜ੍ਹੀ ਧੁੱਪ ਜਿਹੜੀ ਹੋਰ ਲਵਾ ਲਾਂਗੇ ਇਹਨਾਂ ਨੂੰ ਤੇ ਫਿਰ ਜਿਹੜੇ ਆਪਾਂ ਲਾਹ ਕੇ ਇਹਨਾਂ ਦੀਆਂ ਤਹਿਆਂ ਮਾਰ ਦਿਆਂਗੇ, ਤਹਿਆਂ ਮਾਰ ਕੇ ਸਾਂਭ ਦਿਆਂਗੇ ਇਹਨਾਂ ਨੂੰ। ਸਬਜ਼ੀ ਆਪਣੀ ਬਣ ਚੁੱਕੀ ਆ, ਆਟਾ ਆਪਾਂ ਗੁੰਨ ਕੇ ਹਲੇ ਨਹੀਂ ਰੱਖਦੇ ਗੇ, ਠਹਿਰ ਕੇ ਗੁੰਨਾਂਗੇ। ਹਲੇ ਟਾਈਮ ਆ ਜਿਹੜਾ ਕਿੰਨਾ ਹੋ ਗਿਆ, ਪੌਣੇ ਕੁ ਛੇ ਹੀ ਹੋਏ ਆ। ਆਟਾ ਜਿਹੜਾ ਸਾਢੇ ਕੁ ਛੇ ਵਜੇ ਗੁੰਨ ਲਾਂਗੇ, ਫਿਰ ਨਾਲ ਹੀ ਲਾ ਲਾਂਗੇ ਰੋਟੀਆਂ। ਚਲੋ ਜੀ, ਅੱਜ ਦੇ ਬਲੌਗ ਦਾ ਜਿਹੜਾ ਐਂਡ ਆਪਾਂ ਇੱਥੇ ਹੀ ਕਰ ਦਿੰਨੇ ਆ, ਨਹੀਂ ਫਿਰ ਬਲੌਗ ਜਿਹੜਾ ਜ਼ਿਆਦਾ ਲੰਬਾ ਹੋ ਜਾਂਦਾ ਆ। ਮੈਂ ਕੋਸ਼ਿਸ਼ ਕਰਦੀ ਆ ਵੀ ਪੰਦਰਾਂ ਕੁ ਮਿੰਟ ਤੱਕ ਦਾ ਬਲੌਗ ਆ ਜਿਹੜਾ ਬਣਾਇਆ ਕਰਾਂ, ਬਸ ਇੰਨੇ 'ਚ ਜਿਹੜੇ ਆਪਣੇ ਕੰਮ ਸ਼ੇਅਰ ਕਰਾਂ ਕਰਿਆ ਕਰਾਂ। ਇੱਧਰ ਮੇਰੀ ਬੇਟੀ ਪੜ੍ਹਾਈ ਕਰੀ ਜਾਂਦੀ ਆ, ਇਹ ਲਿਖਦੀ ਆ, ਤੇ ਬੇਟਾ ਉੱਧਰ ਚਲਿਆ ਗਿਆ, ਉਹ ਕਹਿੰਦਾ ਮੈਂ ਉੱਥੇ ਹੀ ਪੜ੍ਹ ਲੈਂਦਾ ਆ ਡੈਡੀ ਕੋਲੇ ਦੂਜੇ ਘਰੇ, ਤੇ ਮੈਂ ਜਿਹੜਾ ਹੁਣ ਇੱਧਰ ਰਹਿੰਦੀ ਹੁੰਦੀ ਆ ਛੋਟੇ ਘਰੇ, ਜਿੱਥੇ ਜੀਅ ਕਰਦਾ ਮਤਲਬ ਉੱਥੇ ਰਹਿ ਲਈਦਾ ਆ, ਕੋਈ ਆਪਾਂ ਨੂੰ ਹੈ ਨਹੀਂ ਗਾ ਹਨਾ, ਦੋਨੇ ਘਰ ਆਪਦੇ ਹੀ ਨੇ। ਤੇ ਜਿਵੇਂ ਲੋਟ ਲੱਗਦਾ ਆ, ਜਿੱਥੇ ਲੋਟ ਲੱਗਦਾ ਉੱਥੇ ਰੋਟੀ ਬਣਾ ਕੇ ਅਸੀਂ ਖਾ ਲਈਦੀ ਹੈ ਦੋਨਾਂ ਘਰਾਂ 'ਚੋਂ, ਕਿਉਂਕਿ ਮਤਲਬ ਘਰ ਦੋ ਪਾਏ ਹੋਏ ਆ ਤੇ ਫਿਰ ਐਂ ਹੁੰਦਾ ਵੀ ਕਈ ਵਾਰ ਉੱਧਰਲੇ ਘਰੇ ਰਹੀਏ ਤੇ ਕਈ ਵਾਰ ਉੱਧਰਲੇ ਘਰੇ ਰਹਿਣ ਦਾ ਹੁੰਦਾ ਆ, ਤੇ ਫਿਰ ਦੋਨਾਂ ਘਰਾਂ ਦੇ ਵਿੱਚ ਜਿੱਥੇ ਜੀਅ ਕਰੇ ਉੱਥੇ ਹੀ ਆਪਾਂ ਰੋਟੀ ਪਾਣੀ ਬਣਾ ਕੇ ਖਾ ਲਈਦਾ ਆ। ਚਲੋ ਜੀ, ਅੱਜ ਦੇ ਵਲੌਗ the and ਆਪਾਂ ਇੱਥੇ ਹੀ ਕਰਦੇ ਹਾਂ। ਜੇਕਰ ਵਲੌਗ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ। ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਘੰਟੀ ਦਾ ਬੈਲ ਆਈਕਨ ਜਿਹੜਾ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਤੇ ਪਲੀਜ਼ ਰਿਕਵੈਸਟ ਆ ਵੀ ਵੀਡੀਓ ਨੂੰ ਜਿਹੜਾ ਹੈਗਾ ਆ ਐਂਡ ਤੱਕ ਜ਼ਰੂਰ ਦੇਖਿਆ ਕਰੋ।